Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਤੇ ਅੱਜ ਆਪਾਂ ਘੈਂਟ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨਾ। ਇਹ ਹੈਗੀ ਹੈ ਵੈਜ ਮਨਚੂਰੀਅਨ ਦੀ, ਜਿਹੜੀ ਕਿ ਆਪਾਂ ਬਣਾਵਾਂਗੇ ਬਹੁਤ ਹੀ ਜਲਦੀ। ਇਹਦੇ ਵਾਸਤੇ ਸਭ ਤੋਂ ਪਹਿਲਾਂ ਪੱਤਾ ਗੋਭੀ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਗਾਜਰਾਂ ਲਵਾਂਗੇ ਬਰੀਕ ਤੇ ਲੰਬੀਆਂ ਕੱਦੂਕਸ਼ ਕੀਤੀਆਂ ਹੋਈਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਐਡ ਕਰਕੇ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਮੈਸ਼ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਜਿਹੜਾ ਐਕਸਟਰਾ ਵਾਟਰ ਹੈ ਨਾ, ਉਹ ਨਿਕਲ ਜੂਗਾ। ਤੇ ਇਸ ਤੋਂ ਬਾਅਦ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ 5 ਮਿੰਟ ਸਾਈਡ ਤੇ ਰੱਖ ਦਾਂਗੇ। 5 ਮਿੰਟ ਤੋਂ ਬਾਅਦ ਆਪਾਂ ਦੇਖ ਸਕਦੇ ਹਾਂ ਇਹਦੇ ਵਿੱਚੋਂ ਜਿਹੜਾ ਐਕਸਟਰਾ ਵਾਟਰ ਸੀ ਤੇ ਥੋੜ੍ਹੀਆਂ ਨਰਮ ਜਿਹੀਆਂ ਵੀ ਹੋ ਗਈਆਂ, ਤੇ ਐਕਸਟਰਾ ਵਾਟਰ ਆਪਾਂ ਇਹਦੇ ਵਿੱਚੋਂ ਚੰਗੀ ਤਰੀਕੇ ਦੇ ਨਾਲ ਨਿਚੋੜ ਕੇ ਬਾਹਰ ਕੱਢ ਦੇਵਾਂਗੇ। ਇਹਦਾ ਸਾਰਾ ਇਹਦਾ ਵਾਟਰ ਜਿੰਨਾ ਵੀ ਹੈ ਸਕਵੀਜ਼ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਅੱਗੇ ਮਤਲਬ ਇਹਨਾਂ ਨੂੰ ਇੱਕ ਸਾਈਡ ਤੇ ਕੱਢ ਲਵਾਂਗੇ ਤੇ ਇੱਕ ਵਾਟਰ ਨੂੰ ਸਾਈਡ ਤੇ ਰੱਖ ਦਾਂਗੇ ਤੇ ਇਹਦੇ ਵਿੱਚ ਇਹਨੂੰ ਬਿਲਕੁਲ ਸੁੱਕਾ ਸੁੱਕਾ ਇੱਕ ਸਾਈਡ ਤੇ ਕੱਢ ਲਾਂਗੇ। ਤੇ ਦੂਸਰੀ ਸਾਈਡ ਆਪਾਂ ਇਹਦੇ ਵਿੱਚ ਜਿਹੜਾ ਉਹ ਹੈਗਾ ਮਤਲਬ ਪਿਆਜ਼ ਬਾਰੀਕ ਚੌਪ ਕੀਤਾ ਹੋਇਆ ਤੇ ਉਸ ਤੋਂ ਬਾਅਦ ਹਰੀ ਮਿਰਚ, ਹਰੀ ਮਿਰਚ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਮਤਲਬ ਨਮਕ ਹੈ ਉਹ ਐਡ ਕਰ ਦਾਂਗੇ। ਨਮਕ ਤੋਂ ਬਾਅਦ ਆਪਾਂ ਲਾਲ ਮਿਰਚ ਐਡ ਕਰਾਂਗੇ। ਲਾਲ ਮਿਰਚ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਕਾਲੀ ਮਿਰਚ ਹੁੰਦੀ ਉਹ ਵੀ ਐਡ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੌਰਨਫਲਾਰ ਐਡ ਕਰਾਂਗੇ। ਕੌਰਨਫਲਾਰ ਤੋਂ ਬਾਅਦ ਆਪਾਂ 2 ਟੇਬਲ ਸਪੂਨ ਇਹਦੇ ਵਿੱਚ ਆਟੇ ਦੇ ਐਡ ਕਰਾਂਗੇ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਤੇ ਚਲਦੇ ਚਲਦੇ ਮੇਰੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਛੱਡ ਕੇ ਜਾਇਓ ਤੇ ਆਪਣੀ ਕੋਈ ਵੀ ਰਾਏ ਆ ਉਹ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੇ ਕੇ ਜਾਇਓ। ਤੇ ਜਿਹੜਾ ਇਹ ਆਟਾ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਗੁੰਨ ਲਵਾਂਗੇ। ਗੁੰਨ ਕੇ ਉਸ ਤੋਂ ਬਾਅਦ ਆਪਾਂ ਇਹ ਨਾ ਜਿਹੜੇ ਮਨਚੂਰੀਅਨ ਦੀ ਸ਼ੇਪ ਹੈ ਉਹ ਆਪਾਂ ਇਹਨਾਂ ਨੂੰ ਇੱਕ ਸ਼ੇਪ ਦੇ ਲਾਂਗੇ ਚੰਗੀ ਤਰੀਕੇ ਦੇ ਨਾਲ। ਮਨਚੂਰੀਅਨ ਦੀ ਜਿਹੜੀ ਵੀ ਸ਼ੇਪ ਤੁਸੀਂ ਦੇਣਾ ਚਾਹੁੰਦੇ ਆਪਾਂ ਰਾਊਂਡ ਸ਼ੇਪ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਹਨਾਂ ਨੂੰ ਆਪਾਂ ਨੂੰ ਬਿਲਕੁਲ ਮੀਡੀਅਮ ਹੀਟ ਦੇ ਉੱਤੇ ਫਰਾਈ ਕਰਨਾ ਹੈਗਾ ਆਇਲ ਦੇ ਵਿੱਚ ਤੇ ਇਹਨਾਂ ਨੂੰ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਮੀਡੀਅਮ ਹੀਟ ਤੇ ਫਰਾਈ ਕਰਾਂਗੇ ਤਾਂ ਕਿ ਇਹ ਅੰਦਰੋਂ ਵੀ ਚੰਗੀ ਤਰੀਕੇ ਦੇ ਨਾਲ ਪੱਕ ਜਾਣ। ਇਹ ਨਾ ਹੋਵੇ ਵੀ ਬਾਹਰੋਂ ਪੱਕ ਜਾਣ ਤੇ ਅੰਦਰੋਂ ਕੱਚੇ ਰਹਿ ਜਾਣ। ਤੇ ਇਹਨਾਂ ਦਾ ਜਿੰਨਾ ਚਿਰ ਕਲਰ ਚੇਂਜ ਨਹੀਂ ਹੁੰਦਾ, ਆਪਾਂ ਇਹਨਾਂ ਦੀ ਸਾਈਡ ਚੇਂਜ ਕਰਦੇ ਰਵਾਂਗੇ। ਇਹਨਾਂ ਨੂੰ ਸਾਰੇ ਪਾਸੋਂ ਚੰਗੀ ਤਰੀਕੇ ਦੇ ਨਾਲ ਪਕਾ ਲਾਂਗੇ। ਚਲਦੇ ਚਲਦੇ ਮੇਰੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਜਦੋਂ ਆਪਾਂ ਇਹਨਾਂ ਦਾ ਕਲਰ ਚੇਂਜ ਹੋਣ ਲੱਗੇ, ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਚੇਂਜ ਹੋਣਾ ਸਟਾਰਟ ਹੋ ਗਿਆ। ਜਦੋਂ ਇਹ ਬਿਲਕੁਲ ਗੋਲਡਨ ਕਲਰ ਦੇ ਵਿੱਚ, ਗੋਲਡਨ ਬਰਾਊਨ ਕਲਰ ਦੇ ਵਿੱਚ ਆ ਗਏ ਤੇ ਉਸ ਤੋਂ ਬਾਅਦ ਆਪਣੇ ਮਨਚੂਰੀਅਨ ਬਣ ਕੇ ਬਿਲਕੁਲ ਰੈਡੀ ਨੇ। ਇਹਨਾਂ ਨੂੰ ਆਪਾਂ ਇਹਦੇ ਵਿੱਚੋਂ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਇਹਨਾਂ ਨੂੰ ਪੈਨ ਦੇ ਵਿੱਚੋਂ ਕੱਢਣ ਤੋਂ ਬਾਅਦ ਦੂਸਰੀ ਸਾਈਡ ਤੇ ਮਤਲਬ ਇਹ ਨਿਕਲਣ ਤੋਂ ਬਾਅਦ ਆਪਾਂ ਜਿਹੜਾ ਮਨਚੂਰੀਅਨ ਦੀ ਗ੍ਰੇਵੀ ਆ ਉਹ ਤਿਆਰ ਕਰਾਂਗੇ। ਉਹਨੂੰ ਤਿਆਰ ਕਰਨ ਦੇ ਵਾਸਤੇ ਪੈਨ ਦੇ ਵਿੱਚ ਆਪਾਂ 2 ਟੇਬਲ ਸਪੂਨ ਆਇਲ ਦੇ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਅਦਰਕ ਹੁੰਦਾ ਉਸ ਤੇ ਲਸਣ, ਉਹ ਐਡ ਕਰ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਹਰੀ ਮਿਰਚ ਐਡ ਕਰ ਦਾਂਗੇ। ਹਰੀ ਮਿਰਚ ਤੋਂ ਬਾਅਦ ਥੋੜ੍ਹਾ ਜਿਹਾ ਪਿਆਜ਼ ਐਡ ਕਰਾਂਗੇ। ਪਿਆਜ਼ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ। ਇਹਨੂੰ ਮਸਾਲੇ ਨੂੰ ਚੰਗੀ ਤਰੀਕੇ ਦੇ ਨਾਲ ਮਤਲਬ ਪਕਾ ਲਾਂਗੇ ਤਾਂ ਕਿ ਇਹਨਾਂ ਦੀ ਐਕਸਟਰਾ ਜਿਹੜੀ ਸਮੈਲ ਜਿਹੀ ਹੁੰਦੀ ਹੈ ਕੱਚੇਪਨ ਦੀ, ਉਹ ਖਤਮ ਹੋ ਜਾਵੇ। ਇਹਨੂੰ ਭੁੰਨਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ, ਮਤਲਬ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਭੁੰਨ ਲਿਆ। ਹੁਣ ਇਹਦੇ ਵਿੱਚ ਜਿਹੜੀ ਗ੍ਰੀਨ ਚਿੱਲੀ ਸੌਸ ਆ ਉਹ ਐਡ ਕਰਾਂਗੇ। ਉਸ ਤੋਂ ਬਾਅਦ ਟੋਮੈਟੋ ਕੈਚਅਪ ਐਡ ਕਰਾਂਗੇ। ਉਸ ਤੋਂ ਬਾਅਦ ਐਡ ਕਰਾਂਗੇ ਇਹਦੇ ਵਿੱਚ chilli sauce, red chilli sauce. ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੋਇਆ ਸੌਸ ਐਡ ਕਰ ਦਾਂਗੇ ਤੇ ਉਸ ਤੋਂ ਬਾਅਦ 2 ਟੇਬਲ ਸਪੂਨ ਵਿਨੇਗਰ ਦੇ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਰੈੱਡ ਚਿੱਲੀ ਪਾਊਡਰ ਐਡ ਕਰਾਂਗੇ। ਰੈੱਡ ਚਿੱਲੀ ਪਾਊਡਰ ਤੋਂ ਬਾਅਦ ਆਪਾਂ ਨਮਕ ਐਡ ਕਰਾਂਗੇ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਚੰਗੀ ਤਰੀਕੇ ਦੇ ਨਾਲ ਬਿਲਕੁਲ ਮਿਲਾ ਲਾਂਗੇ ਤੇ ਇਹਨੂੰ ਪਕਾਵਾਂਗੇ ਥੋੜ੍ਹਾ ਜਿਹਾ। ਤੇ ਇਹਨੂੰ ਕੁੱਕ ਕਰਨ ਤੋਂ ਬਾਅਦ ਦੂਸਰੀ ਸਾਈਡ ਆਪਾਂ ਇੱਕ ਬਾਉਲ ਦੇ ਵਿੱਚ ਥੋੜ੍ਹਾ ਜਿਹਾ ਵਾਟਰ ਲੈ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੌਰਨਫਲੋਰ ਐਡ ਕਰ ਦਾਂਗੇ 1 ਚਮਚ। ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਪਾ ਦਾਂਗੇ ਤਾਂ ਕਿ ਇਹਦੀ ਗ੍ਰੇਵੀ ਥਿੱਕ ਜਿਹੀ ਬਣ ਕੇ ਤਿਆਰ ਹੋ ਜਾਏ। ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਾਂਗੇ।
ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੁੱਕ ਕਰਾਂਗੇ ਚੰਗੀ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ, ਮਤਲਬ ਬਿਲਕੁਲ ਪ੍ਰੋਪਰ ਆਪਾਂ ਇਹਨੂੰ ਕੁੱਕ ਕਰ ਲਾਂਗੇ। ਉਸ ਤੋਂ ਬਾਅਦ ਜਿਹੜੇ ਆਪਣੇ ਮਨਚੂਰੀਅਨ ਤਿਆਰ ਕੀਤੇ ਸੀ, ਉਹ ਇਹਦੇ ਵਿੱਚ ਪਾ ਦਾਂਗੇ ਤੇ ਉਹ ਬਾਲਸ ਨੂੰ ਇਹਦੇ ਵਿੱਚ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਕੁੱਕ ਕਰਾਂਗੇ 1 ਮਿੰਟ ਵਾਸਤੇ। ਤੇ ਜਿਹੜੇ ਆਪਣੇ ਵੈਜ ਮਨਚੂਰੀਅਨ ਆ, ਉਹ ਬਿਲਕੁਲ ਸਟਰੀਟ ਸਾਈਡ ਬਣ ਕੇ ਰੈਡੀ ਨੇ। ਤੇ ਅੱਜ ਉੱਪਰੋਂ ਆਪਾਂ ਓਨੀਅਨ ਸਪ੍ਰਿੰਕਲ ਕਰ ਸਕਦੇ ਹੋ ਤੁਸੀਂ ਜਾਂ ਫਿਰ ਧਨੀਆ ਵੀ ਸਪ੍ਰਿੰਕਲ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚਲਦੇ ਚਲਦੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤਦ ਤੱਕ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤੇ ਹੁਣ ਤੁਹਾਨੂੰ ਵੀਡੀਓ ਕਿਵੇਂ ਲੱਗੀ, ਮੈਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਨੈਕਸਟ ਵੀਡੀਓ ਦੇ ਵਿੱਚ, ਬਾਏ।